ਮੇਰੈ ਹੀਅਰੈ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਹੇ ਭਾਈ, ਜਦੋਂ ਗੁਰੂ ਨੇ ਮੇਰੇ ਸਿਰ ਉੱਤੇ ਆਪਣਾ ਹੱਥ ਰੱਖਿਆ ਤਾਂ ਮੇਰੇ ਹਿਰਦੇ ਵਿੱਚ ਪਰਮਾਤਮਾ ਦਾ ਰਤਨ ਵਰਗਾ ਕੀਮਤੀ ਨਾਮ ਆ ਕੇ ਵਸਿਆ ਹੈ। ਜਦੋਂ ਗੁਰੂ ਕਿਰਪਾ ਕਰਦਾ ਹੈ, ਪਾਤਸ਼ਾਹ ਜੀ ਕਹਿੰਦੇ ਆ, ਸਰੀਰ ਦੇ ਅੰਦਰ ਬੜਾ ਕੁਝ ਹੈ, ਵਿਕਾਰ ਵੀ ਇਹਦੇ ਅੰਦਰ ਹੀ ਵਸੇ ਹੋਏ ਨੇ, ਜਿਹੜੇ ਸਾਡੇ ਉੱਪਰ ਬੜਾ ਹਾਵੀ ਨੇ। ਸਾਡੇ ਉੱਪਰ ਉਹਨਾਂ ਵਿਕਾਰਾਂ ਦਾ ਬੜਾ ਅਸਰ ਹੈ। ਅਸੀਂ ਉਹਨਾਂ ਵਿਕਾਰਾਂ ਦੇ ਅਧੀਨ ਚੱਲਦੇ ਹਾਂ, ਮਨ ਉੱਤੇ ਉਹਨਾਂ ਵਿਕਾਰਾਂ ਦਾ ਅਸਰ ਹੋਣ ਕਰਕੇ। ਪਰ ਜਦੋਂ ਸਮਰੱਥ ਗੁਰੂ, ਪੂਰਨ ਗੁਰੂ ਸਾਡੇ ਤੇ ਕਿਰਪਾ ਕਰਦੇ ਨੇ, ਆਪਣਾ ਮਿਹਰ ਭਰਿਆ ਹੱਥ ਆਪਣੇ ਸੇਵਕ ਦੇ ਸੀਸ ਦੇ ਉੱਪਰ ਰੱਖਦੇ ਹਨ, ਤਾਂ ਸਤਿਗੁਰ ਪਾਤਸ਼ਾਹ ਕਹਿੰਦੇ ਉਹ ਆਪਣੇ ਸੇਵਕ ਦੇ ਵਿੱਚੋਂ ਬੁਰਿਆਈਆਂ ਨੂੰ, ਇਹਨਾਂ ਵਿਕਾਰਾਂ ਨੂੰ ਕੱਢ ਦਿੰਦੇ ਹਨ। ਸਤਿਗੁਰ ਪੂਰੈ ਸਿਰ ਹੱਥ ਰੱਖ ਵਿੱਚੋਂ ਬਾਹਰ ਕੱਢੀਆਂ ਬੁਰਿਆਈਆਂ, ਬੁਰਿਆਈਆਂ ਨੂੰ ਮਾਰ ਕੇ ਬਾਹਰ ਕੱਢ ਦਿੰਦੇ ਨੇ। ਤੇ ਜਦੋਂ ਬੁਰਿਆਈਆਂ ਬਾਹਰ ਨਿਕਲ ਜਾਂਦੀਆਂ ਨੇ, ਫਿਰ ਸਤਿਗੁਰੂ ਜੀ ਕਿਰਪਾ ਕਰਦੇ ਨੇ, ਇਹ ਹਿਰਦੇ ਰੂਪੀ ਭਾਂਡੇ ਦੇ ਵਿੱਚ ਨਾਮ ਰੂਪੀ ਅਨਮੋਲ ਰਤਨ ਜਿਹੜਾ ਹੈ ਉਹ ਪਾਉਣਾ ਕਰਦੇ ਨੇ। ਇਸ ਕਰਕੇ ਸਾਹਿਬ ਸਤਿਗੁਰੂ ਜੀਆਂ ਨੇ ਵਚਨ ਕਹੇ ਨੇ, ਮੇਰੈ ਹੀਅਰੈ ਰਤਨ ਨਾਮ ਹਰ ਵਸਿਆ। ਭਾਈ, ਮੇਰੇ ਹਿਰਦੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਦਾ ਜਿਹੜਾ ਰਤਨਾਂ ਤੋਂ ਵੀ ਮਹਿੰਗਾ ਹੈ, ਇਹਦੀ ਕੀਮਤ ਕੋਈ ਨਹੀਂ ਹੈ ਨਾਮ ਦੀ। ਇਸ ਸੰਸਾਰ ਦੇ ਵਿੱਚ ਨਾਮ ਇੰਨਾ ਕੀਮਤੀ ਹੈ। ਬਹੁ ਸਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਸਾਸਤਰ ਸਿਮਰਤੀਆਂ ਵੇਦ ਸਾਰੇ ਸਤਿਗੁਰੂ ਜੀ ਕਹਿੰਦੇ ਢੰਢੋਲ ਕੇ, ਫਰੋਲ ਕੇ ਵੇਖ ਲਏ ਨੇ, ਉਹਨਾਂ ਦਾ ਘੋਖ ਕਰਕੇ ਵੇਖ ਲਿਆ, ਪਰ ਸਾਰਿਆਂ ਨੇ ਇੱਕੋ ਗੱਲ ਕਹੀ ਹੈ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਜਿੰਨੇ ਵੀ ਦੁਨੀਆ ਦੇ ਧਨ ਨੇ, ਰਤਨ ਪਦਾਰਥ ਨੇ, ਇਹ ਸਾਰੇ ਕੂੜ ਨੇ, ਝੂਠ ਨੇ। ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਰਤਨ ਸੱਚਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਸਾਰਿਆਂ ਕੀਮਤੀ ਰਤਨਾਂ ਦੇ ਵਿੱਚੋਂ ਰਤਨ ਕੀਮਤੀ ਹੈ ਜਿਹੜਾ ਨਾਮ, ਜਦੋਂ ਗੁਰੂ ਜੀ ਨੇ ਕਿਰਪਾ ਕੀਤੀ, ਉਹ ਮੇਰੇ ਹਿਰਦੇ ਦੇ ਵਿੱਚ ਆ ਕੇ ਵਸ ਗਿਆ। ਕਿਰਪਾ ਕਰਕੇ ਸਤਿਗੁਰੂ ਜੀਆਂ ਨੇ ਆਪਣਾ ਪਰਮਾਤਮਾ ਦਾ ਨਾਮ, ਰਤਨਾਂ ਵਰਗਾ ਕੀਮਤੀ ਨਾਮ ਮੇਰੇ ਹਿਰਦੇ ਦੇ ਵਿੱਚ ਵਸਾ ਦਿੱਤਾ ਹੈ। ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਪਾਤਸ਼ਾਹ ਜੀ ਕਹਿੰਦੇ, ਜਦੋਂ ਮੇਰੇ ਤੇ ਕਿਰਪਾ ਹੋਈ, ਗੁਰੂ ਜੀ ਨੇ ਕਿਰਪਾ ਮਿਹਰ ਨਜ਼ਰ ਕਰਕੇ ਆਪਣਾ ਕੀਮਤੀ ਨਾਮ ਹਿਰਦੇ 'ਚ ਵਸਾ ਦਿੱਤਾ। ਫਿਰ ਹੇ ਭਾਈ, ਜਿਸ ਵੀ ਮਨੁੱਖ ਨੂੰ ਗੁਰੂ ਨੇ ਪ੍ਰਮਾਤਮਾ ਦਾ ਨਾਮ ਦਿੱਤਾ ਹੈ, ਜਿਹਦੇ ਹਿਰਦੇ ਦੇ ਵਿੱਚ ਗੁਰੂ ਨੇ ਕਿਰਪਾ ਕਰਕੇ ਆਪਣਾ ਕੀਮਤੀ ਨਾਮ ਵਸਾ ਦਿੱਤਾ ਹੈ, ਫਿਰ ਪਾਤਸ਼ਾਹ ਜੀ ਕਹਿੰਦੇ ਉਸਦੇ ਅਨੇਕਾਂ ਜਨਮਾਂ ਦੇ ਪਾਪ ਦੁੱਖ ਦੂਰ ਹੋ ਜਾਂਦੇ ਨੇ। ਜਨਮ ਜਨਮ ਕੇ ਕਿਲਵਿਖ ਦੁੱਖ ਉਤਰੇ। ਜਨਮਾਂ ਜਨਮਾਂਤਰਾਂ ਤੋਂ ਕੀਤੇ ਹੋਏ, ਅਨੇਕਾਂ ਜਨਮਾਂ ਤੋਂ ਇਕੱਠੇ ਕੀਤੇ ਹੋਏ ਪਾਪ, ਇਕੱਠੇ ਕੀਤੇ ਹੋਏ ਦੁੱਖ, ਇਕੱਠੇ ਕੀਤੇ ਹੋਏ, ਪਾਤਸ਼ਾਹ ਕਹਿੰਦੇ ਇਹ ਵਿਕਾਰ ਭਾਈ ਫਿਰ ਦੂਰ ਹੋ ਜਾਂਦੇ ਨੇ। ਤੇ ਜਿਸ ਦੇ ਸਿਰੋਂ ਫਿਰ ਪਾਪਾਂ ਦਾ ਭਾਰ ਲਹਿ ਜਾਂਦਾ ਹੈ। ਜਿਹੜਾ ਅਸੀਂ ਪਾਪਾਂ ਦਾ ਭਾਰ ਚੁੱਕੀ ਫਿਰਦੇ ਹਾਂ, ਪਾਤਸ਼ਾਹ ਜੀ ਕਹਿੰਦੇ ਨਾਮ ਹਿਰਦੇ ਵਿੱਚ ਵਸਣ ਨਾਲ ਉਹ ਪਾਪਾਂ ਦਾ ਭਾਰ ਭਾਈ ਸਿਰੋਂ, ਉਹ ਪਾਪਾਂ ਦਾ ਕਰਜ਼ਾ ਸਿਰੋਂ ਉਤਰ ਜਾਂਦਾ ਹੈ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ। ਇਸ ਕਰਕੇ ਮੇਰੇ ਮਨ, ਸਦਾ ਤੂੰ ਪਰਮਾਤਮਾ ਦਾ ਨਾਮ ਸਿਮਰਿਆ ਕਰ, ਉਹਦਾ ਨਾਮ ਜਪਿਆ ਕਰ। ਪਰਮਾਤਮਾ ਜਿਹੜਾ ਉਹ ਸਾਰੇ ਪਦਾਰਥਾਂ ਦਾ ਦਾਤਾ ਹੈ, ਸਾਰੇ ਪਦਾਰਥ ਦੇਣ ਵਾਲਾ ਹੈ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਮੈ ਜੀਵਨ ਬਿਰਥਾ। ਰਹਾਉ। ਹੇ ਮਨ, ਗੁਰੂ ਦੀ ਸ਼ਰਨ ਪਿਆ ਰਹਿ। ਤੇ ਸਤਿਗੁਰੂ ਜੀ ਕਹਿੰਦੇ, ਅੰਦਰ ਆਪਣੇ ਗਹੁ ਦੇ ਨਾਲ ਵੇਖ ਕਿ ਪੂਰੇ ਗੁਰੂ ਨੇ ਹੀ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਪੱਕਾ ਕੀਤਾ ਹੈ ਤੇ ਨਾਮ ਤੋਂ ਬਿਨਾਂ ਮਨੁੱਖਾ ਜ਼ਿੰਦਗੀ ਵਿਅਰਥ ਚਲੀ ਜਾਂਦੀ ਹੈ। ਇਹ ਵਿਚਾਰ ਕੇ ਵੇਖ। ਜਦੋਂ ਅਸੀਂ ਵਿਚਾਰ ਕਰਾਂਗੇ, ਸ਼ਬਦ ਦੀ ਵਿਚਾਰ ਕਰਾਂਗੇ, ਆਪਣੇ ਅੰਦਰ ਆਤਮਾ ਨੂੰ ਖੋਜਣ ਦੀ ਕੋਸ਼ਿਸ਼ ਕਰਾਂਗੇ, ਪਾਤਸ਼ਾਹ ਕਹਿੰਦੇ ਫਿਰ ਤੈਨੂੰ ਸਮਝ ਆਉਣੀ ਹੈ ਵੀ ਜਿੰਨਾ ਕੁਝ ਇਹ ਸੰਸਾਰ ਤੇ ਮੈਂ ਵੇਖਿਆ, ਖੱਟਿਆ, ਇਹ ਤੇ ਕੋਈ ਵੀ ਵਸਤੂ ਮੇਰੀ ਹੈ ਹੀ ਨਹੀਂ। ਸਾਰਾ ਕੁਝ ਸੰਸਾਰ ਤੇ ਝੂਠ ਹੈ, ਸਾਰਾ ਸੰਸਾਰ ਹੀ ਝੂਠ ਹੈ, ਜਗ ਰਚਨਾ ਸਭ ਝੂਠ ਹੈ, ਜਾਨ ਲਿਓ ਰੇ ਮੀਤ। ਇਹ ਸਾਰਾ ਸਭ ਜਗਤ ਤੇ ਝੂਠ ਹੈ। ਸੱਚਾ ਕੀ ਹੈ? ਅਕਾਲ ਪੁਰਖ ਵਾਹਿਗੁਰੂ ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ, ਜਦੋਂ ਤੂੰ ਆਪਣੇ ਅੰਦਰ ਹਿਰਦੇ ਦੇ ਵਿੱਚ ਗਹੁ ਦੇ ਨਾਲ, ਤਰਕ ਦੇ ਨਾਲ, ਵਿਚਾਰ ਦੇ ਨਾਲ ਵੇਖੇਗਾ, ਫਿਰ ਤੈਨੂੰ ਸਮਝ ਆਏਗੀ ਕਿ ਨਾਮ ਤੋਂ ਬਿਨਾਂ ਮਨੁੱਖਾ ਜਨਮ ਦੀ ਜ਼ਿੰਦਗੀ, ਇਹ ਮਨੁੱਖਾ ਜ਼ਿੰਦਗੀ ਵਿਅਰਥ ਚਲੀ ਜਾਂਦੀ ਹੈ। ਰਹਾਉ।
ਬਿਨ ਗੁਰ ਮੂੜ ਪਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਬਾਥਾ। ਹੇ ਭਾਈ, ਜਿਹੜੇ ਮਨੁੱਖ ਆਪਣੇ ਮਨ ਦੇ ਪਿੱਛੇ ਤੁਰਦੇ ਨੇ, ਉਹ ਗੁਰੂ ਦੀ ਸ਼ਰਨ ਤੋਂ ਬਿਨਾਂ ਮੂਰਖ ਹੋਏ ਰਹਿੰਦੇ ਨੇ। ਉਹ ਸਦਾ ਮਾਇਆ ਦੇ ਮੋਹ ਵਿੱਚ ਫਸੇ ਰਹਿੰਦੇ ਹਨ। ਤਿਨ ਸਾਧੂ ਚਰਨ ਨਾ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ। ਪਾਤਸ਼ਾਹ ਜੀ ਕਹਿੰਦੇ, ਜਿਨ੍ਹਾਂ ਦਾ ਪ੍ਰੇਮ, ਜਿਨ੍ਹਾਂ ਦਾ ਮੋਹ ਮਾਇਆ ਦੇ ਨਾਲ ਪੈ ਗਿਆ ਭਾਈ, ਉਹਨਾਂ ਨੇ ਕਦੇ ਵੀ ਫਿਰ ਗੁਰੂ ਦਾ ਆਸਰਾ ਨਹੀਂ ਲਿਆ। ਉਹਨਾਂ ਦਾ ਸਾਰਾ ਜੀਵਨ ਮਾਇਆ ਦੇ ਮੋਹ ਕਰਕੇ ਵਿਅਰਥ ਚਲਿਆ ਜਾਂਦਾ ਹੈ। ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਹੇ ਭਾਈ, ਜਿਹੜੇ ਮਨੁੱਖ ਗੁਰੂ ਦੇ ਚਰਨਾਂ ਦੀ ਓਟ ਲੈਂਦੇ ਹਨ, ਗੁਰੂ ਦੇ ਚਰਨਾਂ ਵਿੱਚ ਆ ਜਾਂਦੇ ਨੇ, ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਨੇ, ਉਹ ਖਸਮ ਵਾਲੇ ਬਣ ਜਾਂਦੇ ਨੇ ਤੇ ਉਹਨਾਂ ਦੀ ਜ਼ਿੰਦਗੀ ਫਿਰ ਕਾਮਯਾਬ ਹੋ ਜਾਂਦੀ ਹੈ। ਮੋ ਕੋ ਕੀਜੈ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਾਥਾ। ਤੇ ਅਕਾਲ ਪੁਰਖ ਵਾਹਿਗੁਰੂ ਗੁਰੂ ਦੇ ਚਰਨਾਂ ਦੇ ਵਿੱਚ ਬੇਨਤੀ ਕਰਿਆ ਕਰ ਕਿ ਹੇ ਹਰੀ, ਹੇ ਜਗਤ ਦੇ ਨਾਥ, ਮੇਰੇ ਉੱਤੇ ਮਿਹਰ ਕਰ, ਮੈਨੂੰ ਆਪਣੇ ਦਾਸਾਂ ਦੇ ਦਾਸਾਂ ਦਾ ਦਾਸ ਬਣਾ ਲੈ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲਹਿ ਮਾਰਗ ਪੰਥਾ। ਹੇ ਗੁਰੂ ਜੀ, ਅਸੀਂ ਮਾਇਆ ਦੇ ਵਿੱਚ ਅੰਨ੍ਹੇ ਹੋ ਰਹੇ ਹਾਂ, ਅਸੀਂ ਆਤਮਿਕ ਜੀਵਨ ਦੀ ਸੂਝ ਤੋਂ ਸੱਖਣੇ ਹਾਂ। ਸਾਨੂੰ ਇਹੀ ਸਾਡੇ ਤੇ ਕਿਰਪਾ ਕਰ, ਮਿਹਰ ਕਰ ਸਾਡੇ ਤੇ ਕਿ ਸਾਨੂੰ ਸਹੀ ਜੀਵਨ ਜੁਗਤ ਦੀ ਸੂਝ ਨਹੀਂ ਹੈ। ਅਸੀਂ ਤੇਰੇ ਦੱਸੇ ਹੋਏ ਜੀਵਨ ਰਾਹ ਉੱਤੇ ਤੁਰ ਨਹੀਂ ਸਕਦੇ, ਕਿਉਂਕਿ ਸਾਨੂੰ ਗਿਆਨ ਨਹੀਂ ਹੈ। ਮਾਇਆ ਦੇ ਮੋਹ ਨੇ ਸਾਨੂੰ ਆਪਣੇ ਪਿੱਛੇ ਲਾਇਆ ਹੋਇਆ ਹੈ। ਜਗਤ ਦੇ ਵਿੱਚ ਆ ਕੇ ਜਗਤ ਦਾ ਜਿਹੜਾ ਇਹ ਤ੍ਰਿਗੁਣ ਮਾਇਆ ਹੈ, ਇਹਨੇ ਭਰਮਾ ਲਿਆ ਹੈ। ਇਸ ਕਰਕੇ ਸਾਨੂੰ ਉਹ ਸੂਝ ਹੀ ਨਹੀਂ ਆਈ ਹੈ, ਜੀਵਨ ਰਾਹ ਦੀ ਅਸਲੀ ਗਿਆਨ ਨਹੀਂ ਆਇਆ, ਇਹਦੇ ਉੱਤੇ ਅਸੀਂ ਤੁਰ ਨਹੀਂ ਸਕਦੇ ਹਾਂ। ਸਾਡੇ ਤੇ ਮਿਹਰ ਕਰ, ਕਿਰਪਾ ਕਰ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲਹਿ ਮਾਰਗ ਪੰਥਾ। ਹਮ ਅੰਧਲੇ ਕਉ ਗੁਰ ਅੰਚਲ ਦੀਜੈ, ਜਨ ਨਾਨਕ ਚਲੈ ਮਿਲਥਾ। ਸਤਿਗੁਰੂ ਜੀ ਕਿਰਪਾ ਕਰੋ। ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਬਚਨ ਕਰਦੇ ਨੇ ਕਿ ਨਾਨਕ ਆਖਦਾ ਹੈ, ਦਾਸ ਆਖਦਾ ਹੈ ਕਿ ਹੇ ਗੁਰੂ ਜੀ, ਸਾਨੂੰ ਅੰਨ੍ਹਿਆਂ ਨੂੰ ਆਪਣਾ ਪੱਲਾ ਫੜਾਓ। ਅਸੀਂ ਅੰਨ੍ਹੇ ਹਾਂ ਮਾਇਆ ਦੇ ਵਿੱਚ, ਅੰਨ੍ਹੇ ਹਾਂ ਮੋਹ ਦੇ ਵਿੱਚ, ਅੰਨ੍ਹੇ ਹੋਏ ਹਾਂ ਹੰਕਾਰ ਦੇ ਵਿੱਚ। ਅੰਨ੍ਹਿਆਂ ਨੂੰ ਸਾਨੂੰ ਜਿਹੜਾ ਸਹੀ ਰਸਤਾ ਹੈ, ਸਹੀ ਮਾਰਗ ਹੈ, ਨਜ਼ਰ ਨਹੀਂ ਆ ਰਿਹਾ, ਉਹਦਾ ਗਿਆਨ ਕੋਈ ਨਹੀਂ, ਸੂਝ ਕੋਈ ਨਹੀਂ ਹੈ। ਇਸ ਕਰਕੇ ਸਾਨੂੰ ਅੰਨ੍ਹਿਆਂ ਨੂੰ ਆਪਣਾ ਪੱਲਾ ਫੜਾ, ਤਾਂ ਕਿ ਤੇਰੇ ਪੱਲੇ ਲੱਗ ਕੇ ਅਸੀਂ ਤੇਰੇ ਦੱਸੇ ਹੋਏ ਰਸਤੇ ਦੇ ਉੱਤੇ ਤੁਰ ਸਕੀਏ। ਹਮ ਅੰਧਲੇ ਕਉ ਗੁਰ ਅੰਚਲ ਦੀਜੈ। ਸਾਨੂੰ ਆਪਣਾ ਪੱਲਾ ਫੜਾ ਦਿਓ ਸਤਿਗੁਰੂ ਜੀ, ਕਿਰਪਾ ਕਰੋ, ਅਸੀਂ ਤੇਰੇ ਪੱਲੇ ਨਾਲ ਲੱਗ ਕੇ, ਤੇਰਾ ਪੱਲਾ ਫੜ ਕੇ ਤੁਹਾਡੇ ਦੱਸੇ ਹੋਏ ਮਾਰਗ ਤੇ, ਤੁਹਾਡੇ ਦਿਖਾਏ ਹੋਏ ਮਾਰਗ ਤੇ ਚੱਲ ਸਕੀਏ। ਇਸ ਤਰ੍ਹਾਂ ਸਤਿਗੁਰੂ ਜੀਆਂ ਨੇ ਕਿਰਪਾ ਕੀਤੀ ਹੈ। ਸਾਨੂੰ ਅੱਜ ਦੇ ਪਾਵਨ ਪਵਿੱਤਰ ਮੁਖਵਾਕ ਸਾਹਿਬ ਜੀ ਦੇ ਰਾਹੀਂ ਸਮਝਾਉਣ ਦਾ ਯਤਨ ਕੀਤਾ ਕਿ ਭਾਈ ਗੁਰੂ ਦੇ ਚਰਨਾਂ 'ਚ ਆਇਆ ਕਰ, ਗੁਰੂ ਚਰਨਾਂ ਨਾਲ ਜੁੜ ਕੇ ਗੁਰੂ ਦੇ ਚਰਨਾਂ 'ਚ ਬੇਨਤੀਆਂ ਕਰਿਆ ਕਰ ਕਿ ਸਾਡੇ ਤੇ ਸਤਿਗੁਰੂ ਜੀ ਕਿਰਪਾ ਕਰੋ, ਮਿਹਰ ਕਰੋ, ਸਾਡੇ ਤੇ ਤਰਸ ਕਰਕੇ ਸਾਨੂੰ ਆਪਣੇ ਚਰਨਾਂ ਨਾਲ ਜੋੜੋ, ਆਪਣਾ ਪੱਲਾ ਫੜਾਓ, ਤਾਂ ਜੋ ਅਸੀਂ ਇਹ ਮਨੁੱਖਾ ਜਨਮ ਦੀ ਬਾਜੀ ਨੂੰ ਹਾਰ ਕੇ ਨਾ ਜਾਈਏ ਸੰਸਾਰ ਤੋਂ। ਆਪ ਜੀ ਦੇ ਬਚਨਾਂ ਦੁਆਰਾ ਆਪ ਜੀ ਦਾ ਗਿਆਨ ਆਪਣੇ ਹਿਰਦੇ 'ਚ ਵਸਾ ਕੇ ਮਨੁੱਖਾ ਜਨਮ ਨੂੰ ਸਫਲਾ ਕਰਕੇ ਸੰਸਾਰ ਤੋਂ ਜਾਈਏ। ਇਸ ਕਰਕੇ ਭਾਈ ਗੁਰੂ ਵਾਲੇ ਬਣੋ।